ਅੰਤ ਨਾ ਸਿਫਤੀ ਕਹਿਣ ਨਾ ਅੰਤ, ਉਸ ਵਾਹਿਗੁਰੂ ਦੀਆਂ ਸਿਫਤਾਂ ਦਾ ਅੰਤ ਨਹੀਂ ਤੇ ਉਹਨਾਂ ਸਿਫਤਾਂ ਦੇ ਕਹਿਣ ਵਾਲਿਆਂ ਦਾ ਵੀ ਕੋਈ ਅੰਤ ਨਹੀਂ ਹੈ ਭਾਈ। ਅੰਤ ਨਾ ਕਰਨਾ ਦੇਣ ਨਾ ਅੰਤ, ਨਾ ਹੀ ਵਾਹਿਗੁਰੂ ਦੇ ਕਰਨਿਆਂ ਭਾਵ ਰਚਨਾ ਦਾ ਜਾਂ ਕਰਤੱਬਾਂ ਦਾ ਤੇ ਨਾ ਹੀ ਉਹਦੀਆਂ ਦਿੱਤੀਆਂ ਦਾਤਾਂ ਦਾ ਕੋਈ ਅੰਤ ਹੈ। ਅੰਤ ਨਾ ਵੇਖਣ ਸੁਣਨ ਦਾ ਅੰਤ, ਨਾ ਉਹਦੇ ਵੇਖਣ ਨਾਲ ਅੰਤ ਆਉਂਦਾ, ਨਾ ਹੀ ਸੁਣਨ ਨਾਲ ਅੰਤ ਪਾਇਆ ਜਾਂਦਾ ਉਹਦਾ। ਅੰਤ ਨਾ ਜਾਪੈ ਕਿਆ ਮਨ ਮੰਤ, ਉਹਦੇ ਮਨ ਵਿੱਚ ਕਿਹੜੀ ਮੰਤਰ ਭਾਵ ਵਿਚਾਰ ਹੈ, ਕਿਹੜੀ ਸਲਾਹ ਉਹਦੀ ਕੀ ਹੈ, ਇਹਦਾ ਵੀ ਕੋਈ ਅੰਤ ਨਹੀਂ ਪਾ ਸਕਦਾ। ਅੰਤ ਨਾ ਜਾਪੈ ਕੀਤਾ ਆਕਾਰ, ਉਸ ਪਰਮਾਤਮਾ ਦੇ ਇਸ ਕੀਤੇ ਹੋਏ ਪਸਾਰੇ ਦਾ, ਜੋ ਸ੍ਰਿਸ਼ਟੀ ਦਾ ਤੇ ਸ੍ਰਿਸ਼ਟੀ ਦੇ ਜੀਵਾਂ ਦਾ ਵੀ ਅੰਤ ਨਹੀਂ ਜਾਣਿਆ ਜਾ ਸਕਦਾ, ਕਿਉਂਕਿ ਉਹਦਾ ਰਚਿਆ ਸੰਸਾਰ ਜਿਹੜਾ ਉਹ ਬੇਅੰਤ ਬੇਅੰਤ ਹੈ। ਅੰਤ ਨਾ ਜਾਪੈ ਪਾਰਾਵਾਰ, ਉਹਦੇ ਆਰ ਪਾਰ ਦਾ ਵੀ ਕੋਈ ਅੰਤ ਨਹੀਂ ਜਾਪਦਾ, ਕਿਉਂ ਕਿੱਡਾ ਕੁ ਵੱਡਾ ਇਹ ਕਿਸੇ ਨੂੰ ਪਤਾ ਨਹੀਂ ਹੈ। ਅੰਤ ਕਾਰਨ ਕੇਤੇ ਬਿਲ ਲਾਹੇ, ਤਾ ਕੇ ਅੰਤ ਨਾ ਪਾਏ ਜਾਹੇ। ਉਸ ਅਕਾਲ ਪੁਰਖ ਦਾ ਅੰਤ ਪਾਉਣ ਵਾਸਤੇ ਸੋ ਕਈ ਜਿਹੜੇ ਵੱਡੇ ਵੱਡੇ ਰਿਖੀ ਮੁਨੀ, ਜੋਗੀ, ਸਿੱਧ ਤੇ ਤਪੀਸਰ ਵਿਲਕ ਰਹੇ ਆ, ਪਰ ਉਹਦੇ ਅੰਤ ਪਾਏ ਨਹੀਂ ਜਾਂਦੇ। ਇਹੋ ਅੰਤ ਨਾ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਉਹਦਾ ਇਹੋ ਅੰਤ ਹੈ ਕਿ ਉਹਨੂੰ ਕੋਈ ਜਾਣ ਹੀ ਨਹੀਂ ਸਕਦਾ। ਉਹਨੂੰ ਜਿੰਨਾ ਬਹੁਤਾ ਕਹੀਏ ਉਹ ਓਨਾ ਹੀ ਬਹੁਤਾ ਹੋ ਜਾਂਦਾ, ਉਹਦਾ ਫਿਰ ਅੰਤ ਕਿਵੇਂ ਪਾਵਾਂਗੇ? ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਉਹ ਪਰਮੇਸ਼ਰ ਬਹੁਤ ਵੱਡਾ ਹੈ ਤੇ ਉਹਦਾ ਜਿਹੜਾ ਥਾਂ ਟਿਕਾਣਾ ਸੱਚਖੰਡ ਵੀ ਸਥਾਨ ਜਿਹੜਾ ਉਹਦਾ, ਉਹ ਵੀ ਬਹੁਤ ਉੱਚਾ ਹੈ। ਫਿਰ ਉਸ ਉੱਚੇ ਤੋਂ ਉੱਚਾ ਉਹਦਾ ਨਾਮ ਹੈ, ਕਿਉਂਕਿ ਵਾਹਿਗੁਰੂ ਆਪ ਤਾਂ ਉੱਚਾ ਹੈ ਹੀ ਹੈ, ਪਰ ਉਹਦਾ ਨਾਮ ਉਸ ਤੋਂ ਵੀ ਉੱਚਾ ਹੈ। ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕਉ ਜਾਣੈ ਸੋਏ। ਹੁਣ ਮਹਾਰਾਜ ਸੱਚੇ ਪਾਤਸ਼ਾਹ ਪਾਵਨ ਬਚਨ ਫਰਮਾਉਂਦੇ ਹਨ ਕਿ ਜਿੱਡਾ ਉੱਚਾ ਪਰਮਾਤਮਾ ਹੈ, ਓਨਾ ਉੱਚਾ ਜੇ ਕੋਈ ਹੋਵੇ ਤਾਂ ਉਹ ਜੀਵ ਉਸ ਉੱਚੇ ਪਰਮਾਤਮਾ ਨੂੰ ਜਾਣ ਸਕਦਾ ਹੈ। ਜੇ ਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਜਿੱਡਾ ਵੱਡਾ ਵਾਹਿਗੁਰੂ ਆਪ ਹੈ, ਉਹ ਆਪਣੇ ਸਰੂਪ ਨੂੰ ਆਪ ਹੀ ਜਾਣਦਾ। ਜਿਸ ਜੀਵ ਤੇ ਉਸ ਪਰਮਾਤਮਾ ਦੀ ਕਿਰਪਾ ਦ੍ਰਿਸ਼ਟੀ ਹੁੰਦੀ ਹੈ, ਉਸੇ ਨੂੰ ਉਹਦੇ ਨਾਮ ਦੀ ਜਿਹੜੀ ਦਾਤ ਪ੍ਰਾਪਤ ਹੁੰਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ ਸਿੱਧਾਂ ਨੇ ਕਿ ਅਕਾਲ ਪੁਰਖ ਦੀ ਦਾਤ ਜਾਂ ਬਖਸ਼ਿਸ਼ ਕਿੰਨੀ ਕੁ ਵੱਡੀ ਹੈ, ਕੋਈ ਹੈ ਉਹਦਾ ਅੰਦਾਜ਼ਾ? ਉਹ ਦਾਤਾ ਆਪ ਕਿੱਡਾ ਕੁ ਵੱਡਾ। ਸੋ ਸਤਿਗੁਰੂ ਮਹਾਰਾਜ ਫਰਮਾਉਂਦੇ ਹਨ ਅੱਗੇ 25ਵੀਂ ਪੌੜੀ ਦੇ ਵਿੱਚ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨ ਤਮਾਏ। ਪ੍ਰਭੂ ਪਰਮੇਸ਼ਰ ਦੀ ਬਖਸ਼ਿਸ਼ ਬਹੁਤ ਔਖੀ ਹੈ, ਜੋ ਲਿਖੀ ਨਹੀਂ ਜਾ ਸਕਦੀ। ਉਹ ਸਭ ਤੋਂ ਵੱਡਾ ਦਾਤਾ ਹੈ, ਉਸ ਨੂੰ ਕਿਸੇ ਕੋਲੋਂ ਕੁਛ ਲੈਣ ਦਾ ਤਿਲ ਮਾਤਰ ਵੀ ਲਾਲਚ ਨਹੀਂ ਹੈ। ਤਮਾਏ ਤੋਂ ਭਾਵ ਹੁੰਦਾ ਤਮਾ ਨਹੀਂ ਹੈ ਉਹਨੂੰ ਕੋਈ। ਕੇਤੇ ਮੰਗੈ ਜੋਧ ਅਪਾਰ, ਕੇਤਿਆ ਗਣਤ ਨਹੀਂ ਵਿਚਾਰ। ਕਿੰਨੇ ਹੀ ਜਿਹੜੇ ਵੱਡੇ ਵੱਡੇ ਸੂਰਮੇ ਹੈ ਉਸ ਕੋਲੋਂ ਦਾਤਾਂ ਮੰਗਦੇ ਆ। ਹੋਰ ਅਨੇਕਾਂ ਹੀ ਲੋੜਵੰਦ ਜਿਹੜੇ ਉਹਦੇ ਦਰ ਤੋਂ ਮੰਗਤੇ ਹੋ ਕੇ ਦਾਤਾਂ ਮੰਗਦੇ ਨੇ, ਜਿਨ੍ਹਾਂ ਦੀ ਗਿਣਤੀ ਦੀ ਵਿਚਾਰ ਹੀ ਨਹੀਂ ਹੋ ਸਕਦੀ। ਕੇਤੇ ਖਪ ਟੁੱਟੈ ਬੇਕਾਰ। ਕਿੰਨੇ ਹੀ ਉਸ ਵਾਹਿਗੁਰੂ ਤੋਂ ਦਾਤਾਂ ਪ੍ਰਾਪਤ ਕਰਕੇ ਫਿਰ ਵਿਸ਼ੇ ਵਿਕਾਰਾਂ ਵਿੱਚ ਖਚਤ ਹੋ ਕੇ ਨਾਸ ਹੋ ਜਾਂਦੇ ਆ। ਕੇਤੇ ਲੈ ਲੈ ਮੁੱਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ। ਕਿੰਨੇ ਜੀਵ ਇਹੋ ਜਿਹੇ ਆ ਜਿਹੜੇ ਅਕਾਲ ਪੁਰਖ ਤੋਂ ਦਾਤਾਂ ਲੈ ਕੇ ਮੁੱਕਰ ਜਾਂਦੇ ਆ। ਦਾਤਾਂ ਪ੍ਰਾਪਤ ਕਰਕੇ ਉਹ ਵਾਹਿਗੁਰੂ ਦਾ ਸ਼ੁਕਰਾਨਾ ਵੀ ਨਹੀਂ ਕਰਦੇ। 10 ਵਸਤੂ ਲੈ ਪਾਛੈ ਪਾਵੈ, ਇੱਕ ਵਸਤ ਕਾਰਨ ਵਿਖੋਟ ਗਵਾਵੈ। ਕਿੰਨੇ ਮੂਰਖ ਜਿਹੜੇ ਲੋਕ ਨੇ ਉਹ ਪਰਮੇਸ਼ਰ ਦੀਆਂ ਦਾਤਾਂ ਲੈ ਕੇ ਖਾਈ ਤੁਰੇ ਜਾਂਦੇ, ਖਾਈ ਤੁਰੇ ਜਾਂਦੇ ਆ, ਪਰ ਵਾਹਿਗੁਰੂ ਦਾ ਸਿਮਰਨ ਹੀ ਨਹੀਂ ਕਰਦੇ, ਉਹ ਧੰਨਵਾਦ ਵੀ ਨਹੀਂ ਕਰਦੇ। ਕੇਤਿਆ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਸੋ ਕਹਿਣ ਤੋਂ ਭਾਵ ਹੈ ਕਿ ਕਿੰਨਿਆਂ ਜੀਵਾਂ ਨੂੰ ਸਦਾ ਦੁੱਖ ਤੇ ਭੁੱਖ ਦੀ ਮਾਰ ਹੀ ਵਗੀ ਰਹਿੰਦੀ ਹੈ। ਸੋ ਉਹਨਾਂ ਦੀ ਤ੍ਰਿਸ਼ਨਾ ਨਿਵਰਤੀ ਨਹੀਂ ਹੁੰਦੀ ਹੈ। ਕਹਿੰਦੇ ਹੇ ਪਰਮਾਤਮਾ, ਇਹ ਦੁੱਖ ਤੇ ਭੁੱਖ ਵੀ ਤੇਰੀ ਹੋਈ ਦਿੱਤੀ ਦਾਤ ਹੈ ਕਰਮਾਂ ਅਨੁਸਾਰ। ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੈ ਕੋਏ। ਅਕਾਲ ਪੁਰਖ ਦੇ ਭਾਣੇ ਅੰਦਰ ਰਜਾ ਅੰਦਰੀ ਬੰਧਨ ਤੋਂ ਛੁਟਕਾਰਾ ਹੁੰਦਾ, ਹੋਰ ਆਖ ਨਾ ਸਕੈ ਕੋਏ। ਭਾਣੇ ਤੋਂ ਬਿਨਾਂ ਹੋਰ ਕੋਈ ਗੱਲ ਆਖ ਹੀ ਨਹੀਂ ਸਕਦਾ। ਜੇ ਕੋ ਖਾਏ ਕੋ ਆਖਣ ਪਾਏ, ਉਹ ਜਾਣੈ ਜੇਤੀਆਂ ਮੋਹਿ ਖਾਏ। ਜੇ ਕੋਈ ਖਾਇਕ ਹੁੰਦਾ ਮੂਰਖ ਆਦਮੀ, ਉਹ ਵਾਹਿਗੁਰੂ ਬਾਰੇ ਆਖਣ ਲੱਗ ਪਏ ਤਾਂ ਫਿਰ ਇਹ ਉਹੀ ਜਾਣਦਾ ਕਿ ਉਹਨੂੰ ਸ਼ਰਮਿੰਦਗੀ ਦੀਆਂ ਕਿੰਨੀਆਂ ਸੱਟਾਂ ਮੂੰਹ 'ਤੇ ਖਾਣੀਆਂ ਪੈਂਦੀਆਂ, ਪ੍ਰਤੱਖ ਵੀ ਉਹਨੂੰ ਲਾਹਨਤਾਂ ਪੈਂਦੀਆਂ ਜਿਹੜੀਆਂ ਮੂੰਹ ਦੇ ਉੱਤੇ। ਆਪੇ ਜਾਣੈ ਆਪੇ ਦੇ, ਆਖੈ ਸੇ ਭੇ ਕੇ ਹੀ ਕੇ। ਸਾਰੀ ਸ੍ਰਿਸ਼ਟੀ ਦੇ ਜੀਆਂ ਦੀ ਜਿੰਨੀਆਂ ਲੋੜਾਂ ਨੂੰ ਵਾਹਿਗੁਰੂ ਆਪ ਹੀ ਜਾਣਦਾ ਅਤੇ ਆਪ ਹੀ ਸਭ ਨੂੰ ਕਰਮਾਂ ਅਨੁਸਾਰ ਦਾਤ ਦਿੰਦਾ। ਸੋ ਪ੍ਰਭੂ ਪਰਮੇਸ਼ਰ ਹੀ ਸਭ ਨੂੰ ਦਿੰਦਾ। ਇਹ ਨਿਸ਼ਚਾ ਰੱਖਣ ਵਾਲੇ ਤੇ ਕਹਿਣ ਵਾਲੇ ਸੋ ਕੋਈ ਕੋਈ ਹਨ। ਭਾਵ ਕਹਿਣ ਤੋਂ ਕਿ ਅਕਾਲ ਪੁਰਖ ਦੇ ਦਾਤਾ ਹੋਣ ਤੇ ਕਿਸੇ ਵਿਰਲੇ ਨੂੰ ਹੀ ਪੂਰਨ ਨਿਸ਼ਚਾ ਆਉਂਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹੋ। ਜਿਸ ਵੱਡੇ ਭਾਗਾਂ ਵਾਲੇ ਜੀਵ ਨੂੰ ਵਾਹਿਗੁਰੂ ਆਪਣੇ ਨਾਮ ਜਪਣ ਦੀ ਸਿਫਤ ਸਲਾਹ ਕਰਨ ਦੀ ਬਖਸ਼ਿਸ਼ ਕਰਦਾ ਹੈ, ਮਹਾਰਾਜ ਜੀ ਫਰਮਾਉਂਦੇ ਗੁਰੂ ਨਾਨਕ ਸਾਹਿਬ ਕਿ ਉਹ ਜੀਵ ਪਾਤਸ਼ਾਹ ਦਾ ਪਾਤਸ਼ਾਹ ਹੈ। ਭਾਵ ਉਹ ਜਿਹੜਾ ਪੁਰਸ਼ ਹੈ ਨਾ, ਉਹਨੂੰ ਸਧਾਰਨ ਬੰਦਾ ਨਾ ਸਮਝੋ, ਉਹ ਨਾਮ ਦੇ ਪ੍ਰਤਾਪ ਕਰਕੇ ਲੋਕ ਪਰਲੋਕ ਵਿੱਚ ਮਹਾਨ ਪੁਰਸ਼ ਹੋ ਜਾਂਦਾ। ਇਸ ਪੌੜੀ ਵਿੱਚ ਮਹਾਰਾਜ ਨੇ ਉਪਦੇਸ਼ ਦਿੱਤਾ ਕਿ ਉਹ ਵਾਹਿਗੁਰੂ ਸਭ ਨੂੰ ਦਾਤਾਂ ਦਿੰਦਾ ਤੇ ਆਪਣੀਆਂ ਲੋੜਾਂ ਉਸ ਕੋਲੋਂ ਮੰਗੋ, ਉਹਦੀ ਸਿਫਤ ਸਲਾਹ ਕਰੋ, ਇਸ ਕਰਮ ਨਾਲ ਸਭ ਕਾਰਜ ਰਾਸ ਹੁੰਦੇ ਨੇ। ਫਿਰ 26ਵੀਂ ਪੌੜੀ 'ਚ ਹੁਣ ਪ੍ਰਸ਼ਨ ਕੀ ਹੈ, ਪਰਮਾਤਮਾ ਦੇ ਗੁਣ ਕਿੰਨੇ ਵੱਡੇ ਆ ਤੇ ਉਹਨਾਂ ਗੁਣਾਂ ਨੂੰ ਲੈਣ ਵਾਲੇ ਜਿਹੜੇ ਬੰਦਿਆਂ ਦੀ ਕੀ ਮਹਾਨਤਾ ਹੈ, ਇਸ ਦਾ ਉੱਤਰ ਦਿੰਦਿਆਂ ਫਰਮਾਉਂਦੇ ਹਨ, ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਸੋ ਪਰਮੇਸ਼ਰ ਦੇ ਸਤ ਸੰਤੋਖ, ਖਿਮਾ ਤੇ ਦਇਆ ਆਦਿਕ ਜਿਹੜੇ ਨਾ ਗੁਣ ਅਮੋਲਕ ਹੈ। ਉਹਦਾ ਵਪਾਰ ਲੈਣ ਦੇਣ ਵੀ ਜਿਹੜਾ ਅਮੋਲਕ ਹੀ ਹੈ। ਸੋ ਉਸ ਵਾਹਿਗੁਰੂ ਦੇ ਵਪਾਰੀ ਜਿਹੜੇ ਭਗਤ ਲੋਕ ਨੇ ਉਹ ਵੀ ਅਮੋਲਕ ਹੈ ਤੇ ਉਹਦੇ ਭੰਡਾਰੇ ਜਿਹੜੇ ਖਜ਼ਾਨੇ ਉਹ ਵੀ ਅਮੋਲਕ ਹੈ। ਹਰ ਆਪ ਅਮੋਲਕ ਹੈ, ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ ਕਿਸੈ ਵਿਟੋ ਰਹੇ ਲੋਕ ਬਿਲ ਆਏ। ਇਸ ਕਰਕੇ ਉਹ ਅਮੁੱਲ ਦਾ ਕੋਈ ਅੰਤ ਹੀ ਨਹੀਂ ਪਰਮਾਤਮਾ ਦਾ। ਅਮੁੱਲ ਆਵਹਿ ਅਮੁੱਲ ਲੈ ਜਾਹੇ, ਅਮੁੱਲ ਭਾਏ ਅਮੁੱਲਾ ਸਮਾਹੇ। ਪਰਮੇਸ਼ਰ ਦੇ ਇਹਨਾਂ ਗੁਣਾਂ ਨੂੰ ਲੈਣ ਵਾਲੇ ਜਗਿਆਸੂ ਅਮੋਲਕ ਹੈ। ਧੰਨ ਆ ਉਹ ਗੁਰਮੁਖ ਜਿਹੜੇ ਨਾਮ ਲੈਂਦੇ ਨੇ, ਜੋ ਇਹਨਾਂ ਗੁਣਾਂ ਨੂੰ ਲੈਣ ਵਾਸਤੇ ਸੰਸਾਰ 'ਚ ਆਉਂਦੇ ਆ ਤੇ ਅਮੋਲਕ ਹਨ। ਉਹ ਜੀਵ ਜੋ ਇਹਨਾਂ ਗੁਣਾਂ ਨੂੰ ਲੈ ਕੇ ਜਾਂਦੇ ਆ ਉਹ ਵੀ ਅਮੋਲਕ ਨੇ। ਉਸ ਅਕਾਲ ਪੁਰਖ ਦਾ ਪ੍ਰੇਮ ਅਮੋਲਕ ਹੈ ਤੇ ਉਸ ਵਿੱਚ ਸਮਾਉਣ ਵਾਲੇ ਜਿਹੜੇ ਇਸ ਪ੍ਰੇਮ ਦਾ ਆਨੰਦ ਮਾਣਨ ਵਾਲੇ ਭਗਤ ਜਨ ਹੈ ਉਹ ਵੀ ਅਮੋਲਕ ਹਨ। ਅਮੁੱਲ ਧਰਮ ਅਮੁੱਲ ਦੀਵਾਨ, ਅਮੁੱਲ ਤੁਲ ਅਮੁੱਲ ਪਰਵਾਣ। ਸੋ ਉਹਦਾ ਜਿਹੜਾ ਇਨਸਾਫ ਹੈ ਨਾ ਉਹ ਵੀ ਅਮੋਲਕ ਹੈ। ਉਹਦਾ ਦਰਬਾਰ ਜਿਹੜਾ ਸੋ ਕਚਹਿਰੀ ਵੀ ਅਮੋਲਕ ਹੈ, ਪ੍ਰਤੱਖ ਵੀ ਉਹਦਾ ਜਿਹੜਾ ਧਰਮ ਹੈ ਉਹ ਵੀ ਅਮੋਲਕ ਹੈ। ਇਹ ਉਹਦਾ ਧਰਮ ਹੈ ਕਿ ਉਹਨੇ ਵਾਹਿਗੁਰੂ ਅਕਾਲ ਪੁਰਖ ਨੇ ਸੱਚਾ ਨਿਆਂ ਕਰਨਾ। ਤੇ ਜੇ ਕੋਈ ਮੰਗਾਂ ਮੰਗ ਲਏ ਫਿਰ ਉਹ ਵਾਹਿਗੁਰੂ ਕਿਰਪਾ ਵੀ ਕਰ ਦਿੰਦੇ ਨੇ। ਕਹਿੰਦੇ ਅਮੋਲਕ ਹੀ ਉਹਦੀ ਤੱਕੜੀ ਹੈ ਤੇ ਅਮੋਲਕ ਹੀ ਉਹਦੇ ਪ੍ਰਵਾਨ ਤੋਂ ਭਾਵ ਵੱਟੇ ਹੈ। ਮਹਾਰਾਜ ਫਰਮਾਉਂਦੇ ਨੇ, ਅਮੁੱਲ ਬਖਸ਼ੀਸ ਅਮੁੱਲ ਨੀਸਾਨ, ਅਮੁੱਲ ਕਰਮ ਅਮੁੱਲ ਫੁਰਮਾਨ। ਉਹਦੀਆਂ ਬਖਸ਼ਿਸ਼ਾਂ ਵੀ ਅਮੋਲਕ ਹੈ ਤੇ ਉਹਦੇ ਨਿਸ਼ਾਨ ਹੁੰਦੇ ਨੇ ਪੌਣ ਪਾਣੀ ਧਰਤੀ ਆਕਾਸ਼ ਆਦਿਕ ਵੀ ਸਾਰਾ ਕੁਝ ਹੀ ਅਮੋਲਕ ਹੈ। ਫਿਰ ਉਹਦੀ ਕਿਰਪਾ ਅਮੋਲਕ ਹੈ ਤੇ ਉਹਦਾ ਹੁਕਮ ਵੀ ਅਮੋਲਕ ਹੈ, ਫੁਰਮਾਨ ਜਿਹੜਾ। ਅਮੁੱਲੋ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ। ਪਰਮਾਤਮਾ ਦੀ ਹਰ ਇੱਕ ਦਾਤ ਅਮੋਲਕ ਹੈ, ਜਿਹਦਾ ਕੋਈ ਮੁੱਲ ਨਹੀਂ ਕਿਹਾ ਜਾ ਸਕਦਾ। ਉਹਦੇ ਗੁਣਾਂ ਦੀ ਵਡਿਆਈ ਕਹਿ ਕਹਿ ਕੇ ਬੇਅੰਤ ਜੀਵ ਉਹ 'ਚ ਫਿਰ ਲਿਵ ਲਾ ਲੈਂਦੇ, ਭਾਵ ਉਹਦੇ ਗੁਣਾਂ ਨੂੰ ਵੇਖ ਵੇਖ ਕੇ ਅਚਰਜ ਹੋਈ ਜਾਂਦੇ ਹੌਲੀ ਹੌਲੀ। ਧੰਨ ਹੈ ਧੰਨ ਹੈ ਵਾਹਿਗੁਰੂ, ਤੂੰ ਹੀ ਹੈ ਤੂੰ ਹੀ ਕਰਦੇ ਕਰਦੇ ਉਹਦੇ ਵਿੱਚ ਲੀਨ ਹੀ ਹੋ ਜਾਂਦੇ ਨੇ ਉਹ।
ਆਖੈ ਵੇਦ ਪਾਠ ਪੁਰਾਣ, ਆਖੈ ਪੜ੍ਹੇ ਕਰਹਿ ਵਖਿਆਣ। ਵੇਦਾਂ ਤੇ ਪੁਰਾਣਾਂ ਦੇ ਪਾਠ ਉਹਦੇ ਗੁਣਾਂ ਦਾ ਵਰਣਨ ਕਰ ਰਹੇ ਆ। ਅਨੇਕਾਂ ਜੀਵ ਵੇਦਾਂ ਪੁਰਾਣਾਂ ਦਾ ਪਾਠ ਕਰਕੇ ਵਾਹਿਗੁਰੂ ਦੇ ਗੁਣਾਂ ਦੀ ਵਿਆਖਿਆ ਕਰਦੇ ਆ। ਆਖੈ ਬਰਮੇ ਆਖੈ ਇੰਦ, ਆਖੈ ਗੋਪੀ ਤੈ ਗੋਵਿੰਦ। ਪਰਮਾਤਮਾ ਦੇ ਜਸ ਨੂੰ ਬ੍ਰਹਮਾ ਤੇ ਇੰਦਰ ਦੇਵਤਾ ਵੀ ਕਹਿੰਦੇ ਆ। ਗੋਪੀਆਂ ਤੇ ਕ੍ਰਿਸ਼ਨ ਵੀ ਉਸ ਵਾਹਿਗੁਰੂ ਦੀ ਮਹਿਮਾ ਨੂੰ ਕਰਦੇ ਆ। ਆਖੈ ਈਸਰ ਆਖੈ ਸਿੱਧ, ਆਖੈ ਕੇਤੇ ਕੀਤੇ ਬੁੱਧ। ਸੋ ਇਸ ਪ੍ਰਕਾਰ ਈਸ਼ਰ ਤੋਂ ਭਾਵ ਸ਼ਿਵ ਜੀ ਤੇ ਸਿੱਧ ਪੁਰਸ਼ ਉਹ ਪਰਮਾਤਮਾ ਦਾ ਜਸ ਕਰਦੇ ਆ। ਉਸ ਅਕਾਲ ਪੁਰਖ ਦੇ ਰਚੇ ਅਨੇਕਾਂ ਬੁੱਧ, ਸੋ ਬੁੱਧ ਧਰਮ ਵਾਲੇ, ਸੋ ਬੁੱਧ ਇਸੇ ਪ੍ਰਕਾਰ ਗ੍ਰਹਿ ਆਦਿਕ ਬੁੱਧੀਆਂ ਵਾਲੇ ਬੁੱਧੀ ਜਨ ਉਹਦੀ ਵਡਿਆਈ ਜਿਹੜੀ ਹੈ ਉਹ ਵਰਣਨ ਕਰਦੇ ਹਨ। ਆਖੈ ਦਾਨਵ ਆਖੈ ਦੇਵ, ਆਖੈ ਸੁਰ ਨਰ ਮੁਨ ਜਨ ਸੇਵ। ਉਹਦੇ ਜਸ ਨੂੰ ਦੈਂਤ ਤੇ ਦੇਵਤੇ ਵੀ ਕਹਿੰਦੇ ਆ। ਸ਼ੁਭ ਕਰਮ ਕਰਨ ਵਾਲੇ ਸ੍ਰੇਸ਼ਟ ਜਿਹੜੇ ਪੁਰਸ਼ ਹੁੰਦੇ ਨੇ ਤੇ ਮੁਨੀ ਜਨ ਤੇ ਸੇਵਾ ਕਰਨ ਵਾਲੇ ਸੇਵਕ ਉਹਦਾ ਜਸ ਕਰਦੇ ਹਨ। ਕੇਤੇ ਆਖੈ ਆਖਣ ਪਾਹੇ, ਕੇਤੇ ਕਹਿ ਕਹਿ ਉਠ ਉਠ ਜਾਹੇ। ਸੋ ਫਰਮਾਉਂਦੇ ਹਨ ਅੱਗੇ ਪਾਵਨ ਬਚਨ, ਉਹਦਾ ਜਸ ਕਈ ਕਹਿ ਰਹੇ ਨੇ, ਕਈ ਕਹਿਣ ਦਾ ਯਤਨ ਕਰਦੇ ਨੇ, ਕਈ ਉਸ ਵਾਹਿਗੁਰੂ ਬਾਰੇ ਕਹਿੰਦੇ ਕਹਿੰਦੇ ਉੱਠ ਕੇ ਤੁਰੀ ਜਾਂਦੇ, ਭਾਵ ਚੜ੍ਹਾਈਆਂ ਹੀ ਕਰ ਜਾਂਦੇ ਨੇ। ਏਤੇ ਕੀਤੇ ਹੋਰ ਕਰੇ, ਤਾਂ ਆਖ ਨਾ ਸਕਹਿ ਕੇਈ ਕੇ। ਹੁਣ ਮਹਾਰਾਜ ਫਰਮਾਉਂਦੇ ਨੇ ਜਿੰਨੇ ਜੀਵ ਵਾਹਿਗੁਰੂ ਨੇ ਪਹਿਲਾਂ ਪੈਦਾ ਕੀਤੇ ਸੀ ਤੇ ਜੇ ਇੰਨੇ ਹੋਰ ਪੈਦਾ ਕਰ ਦੇਵੇ ਤਾਂ ਵੀ ਕੋਈ ਇੱਕ ਉਹਦੇ ਜਸ ਨੂੰ ਵਰਣਨ ਨਹੀਂ ਕਰ ਸਕੇਗਾ। ਭਾਵੇਂ ਜਿੰਨੀ ਮਰਜ਼ੀ ਦੁਨੀਆ ਪੈਦਾ ਹੋਵੇ, ਉਹਦਾ ਜਸ ਕਰਨਾ ਬਹੁਤ ਔਖਾ ਹੈ ਪੂਰਨ ਰੂਪ ਦੇ ਵਿੱਚ। ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਉਹ ਪਰਮਾਤਮਾ ਜਿੱਡਾ ਵੱਡਾ ਚਾਹੇ ਉਹ ਓਨਾ ਹੀ ਵੱਡਾ ਹੋ ਜਾਂਦਾ। ਸਤਿਗੁਰੂ ਜੀ ਕਥਨ ਕਰਦੇ ਹੈ ਕਿ ਉਹ ਅਕਾਲ ਪੁਰਖ ਆਪਣੇ ਬਾਰੇ ਆਪ ਹੀ ਜਾਣਦਾ ਕਿ ਉਹ ਕਿੱਡਾ ਕੁ ਵੱਡਾ। ਜੇ ਕੋ ਆਖੈ ਬੋਲ ਵਿਗਾੜੋ, ਤਾਂ ਲਿਖੀਐ ਸਿਰ ਗਾਵਾਰਾ ਗਾਵਾਰ। ਪਰ ਜੇ ਕੋਈ ਬੋਲ ਵਿਗਾੜ ਹੁੰਦਾ, ਮੂਰਖ ਆਦਮੀ ਇਹ ਕਹੇ ਕਿ ਮੈਂ ਜੀ ਉਹਦੇ ਬਾਰੇ ਸਭ ਕੁਝ ਜਾਣਦਾ, ਮੈਨੂੰ ਸਭ ਕੁਝ ਪਤਾ ਹੈ, ਤਾਂ ਉਸ ਮਨੁੱਖ ਨੂੰ ਮੂਰਖਾਂ ਦਾ ਵੱਡਾ ਮੂਰਖ ਲਿਖਿਆ ਜਾਂਦਾ। ਸੋ ਇਸ ਕਰਕੇ ਮੂਰਖਾਂ ਸਿਰ ਮੂਰਖ ਹੈ ਜੇ ਮੰਨੈ ਨਾਹੀ ਨਾਉ। ਸੋ ਇਸ ਪੌੜੀ 'ਚ ਮਹਾਰਾਜ ਨੇ ਇਹ ਉਪਦੇਸ਼ ਕਰਦੇ ਕਿ ਪਰਮੇਸ਼ਰ ਜਿਹੜਾ ਅਮੋਲਕ ਹੈ, ਉਹਦੀਆਂ ਦਾਤਾਂ ਜਿਹੜੀਆਂ ਨੇ ਪੌਣ ਪਾਣੀ ਚੰਦ ਸੂਰਜ, ਉਹਦਾ ਕੋਈ ਮੁੱਲ ਨਹੀਂ। ਸਾਰੇ ਵੱਡੇ ਵੱਡੇ ਰਿਸ਼ੀ ਮੁਨੀ, ਸਿੱਧ ਜੋਗੀ, ਦੈਂਤ ਦੇਵਤੇ ਉਹਦੇ ਗੁਣਾਂ ਨੂੰ ਗਾਉਂਦੇ ਆ, ਪਰ ਫੇਰ ਵੀ ਕਿਸੇ ਨੇ ਉਹਦਾ ਅੰਤ ਨਹੀਂ ਪਾਇਆ ਹੈ। ਸੋ 27ਵੀਂ ਪੌੜੀ ਦੇ ਵਿੱਚ ਅੱਗੇ ਬਖਸ਼ਿਸ਼ ਕਰ ਰਹੇ ਨੇ, ਉਹ ਅਕਾਲ ਪੁਰਖ ਦਾ ਦਰ ਕੈਸਾ, ਉਹਦਾ ਘਰ ਕੈਸਾ ਹੈ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਹਿਗੁਰੂ ਦਾ ਉਹ ਦਰਵਾਜ਼ਾ ਤੇ ਉਹ ਘਰ ਟਿਕਾਣਾ ਕਿਹੋ ਜਿਹਾ ਜਿੱਥੇ ਬਹਿ ਕੇ ਉਹ ਸਾਰੇ ਜੀਵਾਂ ਦੀ ਜਿਹੜੀ ਹੈ ਜੋ ਸੰਭਾਲ ਕਰਦਾ ਹੈ। ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਣ ਹਾਰੇ। ਉਹਦੇ ਦਰਵਾਜ਼ੇ ਤੇ ਅਨੇਕ ਤਰ੍ਹਾਂ ਦੇ ਵਾਜਿਆਂ ਦੇ ਨਾਦ ਭਾਵ ਸ਼ਬਦ ਹੋ ਰਹੇ ਆ, ਤੇ ਕਈ ਉਹਨਾਂ ਵਾਜਿਆਂ ਦੇ ਵਜਾਉਣ ਵਾਲੇ ਅੱਗੇ ਕਿਤਨੇ ਹੀ ਵਜਾਉਣ ਵਾਲੇ ਵੀ ਬੈਠੇ ਨੇ। ਕੇਤੇ ਰਾਗ ਪਰੀ ਸਿਉ ਕਹੀਅਨ ਕੇਤੇ ਗਾਵਣ ਹਾਰੇ। ਕਈ ਰਾਗ ਤੇ ਰਾਗਣੀਆਂ ਗਾਈਆਂ ਜਾ ਰਹੀਆਂ, ਅਨੇਕਾਂ ਹੀ ਉਹਨਾਂ ਦੇ ਰਾਗਾਂ ਨੂੰ ਗਾਉਣ ਵਾਲੇ ਅੱਗੇ ਬੈਠੇ ਆ, ਉਹ ਗਾ ਰਹੇ ਰਾਗਾਂ ਨੂੰ। ਗਾਵਹਿ ਤੁਹਨੋ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਉਹ ਵਾਹਿਗੁਰੂ ਨੂੰ ਪੌਣ ਪਾਣੀ ਤੇ ਅਗਨੀ ਸਾਰੇ ਗਾਉਂਦੇ ਆ। ਬੈਸੰਤਰ ਤੋਂ ਭਾਵ ਅੱਗ ਗਾਉਂਦੀ ਹੈ, ਅਗਨੀ ਦੇਵਤਾ ਗਾਉਂਦਾ ਤੇ ਉਹਦੇ ਦੁਆਰ ਤੇ ਖੜਾ ਧਰਮਰਾਜ ਵੀ ਉਹਦੇ ਗੁਣਾਂ ਨੂੰ ਗਾ ਰਿਹਾ। ਗਾਵਹਿ ਚਿੱਤ ਗੁਪਤ ਲਿਖ ਜਾਣ ਹੈ, ਲਿਖ ਲਿਖ ਧਰਮ ਵਿਚਾਰੇ। ਉਹਦੇ ਜਸ ਨੂੰ ਚਿੱਤਰ ਤੇ ਗੁਪਤ ਵੀ ਗਾਉਂਦੇ ਆ, ਜਿਹੜੇ ਕਿ ਜੀਵਾਂ ਦੇ ਹਰ ਕਰਮ ਨੂੰ ਲਿਖ ਲਿਖ ਕੇ ਫਿਰ ਉਹਨਾਂ ਦੇ ਧਰਮ ਹੁੰਦਾ, ਪਾਪਾਂ ਪੁੰਨਾਂ ਦੇ ਕਰਮ ਫਲ ਨੂੰ ਫਿਰ ਵਿਚਾਰਦੇ ਆ। ਧਰਮਰਾਜ ਇਹਨੂੰ ਇਹੀ ਜਾ ਕੇ ਦੱਸਦੇ ਆ ਸਾਰਾ ਕੁਛ, ਫਿਰ ਉਹ ਲਿਖੇ ਹੋਏ ਨੂੰ ਧਰਮ ਰਾਜਾ ਵਿਚਾਰਦਾ। ਗਾਵਹਿ ਈਸਰ ਬਰਮਾ ਦੇਵੀ ਸੋਹਨ ਸਦਾ ਸਵਾਰੇ। ਫਿਰ ਸ਼ਿਵ ਜੀ, ਬ੍ਰਹਮਾ ਤੇ ਦੇਵੀਆਂ ਗਾਉਂਦੀਆਂ, ਜੋ ਵਾਹਿਗੁਰੂ ਦੇ ਸਾਜੇ ਹੋਏ ਆਪੋ ਆਪਣੀ ਥਾਂ ਤੇ ਸਾਰੇ ਸ਼ੋਭਨੀਕ ਹੋ ਰਹੇ ਹਨ। ਗਾਵਹਿ ਇੰਦ ਇਦਾਸਨ ਬੈਠੇ ਦੇਵਤਿਆਂ ਦਰ ਨਾਲੇ। ਦੇਵਤਿਆਂ ਦਾ ਰਾਜਾ ਇੰਦਰ ਆਪਣੇ ਸਿੰਘਾਸਣ ਤੇ ਬੈਠਾ ਸਾਰੇ ਦੇਵਤਿਆਂ ਸਣੇ ਵਾਹਿਗੁਰੂ ਦੇ ਗੁਣ ਗਾ ਰਿਹਾ ਹੈ। ਗਾਵਹਿ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ। ਸੋ ਸਮਾਧੀਆਂ ਵਿੱਚ ਬੈਠੇ ਸਿੱਧ ਵਾਹਿਗੁਰੂ ਦਾ ਜਸ ਗਾ ਰਹੇ ਨੇ ਤੇ ਸਾਧੂ ਜਿਹੜੇ ਨੇ ਵਿਚਾਰ ਵਿੱਚ ਲੀਨ ਹੋਏ ਉਹਦੇ ਜਸ ਦਾ ਗਾਇਨ ਕਰ ਰਹੇ ਨੇ। ਵਿਚਾਰੇ ਜਿਹੜੇ ਗਰੀਬੜੇ ਜਿਹੇ ਸਾਧ ਨੇ, ਭਾਵ ਸਾਰੇ ਹੀ ਉਹਦਾ ਜਸ ਪਰਮੇਸ਼ਰ ਦਾ ਗਾਉਣ ਲੱਗੇ ਹੋਏ ਨੇ। ਹਰ ਕੋਈ ਉਹਦਾ ਪਰਮਾਤਮਾ ਦਾ ਕਹਿੰਦੇ ਜਸ ਗਾ ਰਿਹਾ, ਤੁਸੀਂ ਵੀ ਗਾਓ। ਗਾਵਨ ਜਤੀ ਸਤੀ ਸੰਤੋਖੀ ਗਾਵਹਿ ਵੀਰ ਕਰਾਰੇ। ਹੁਣ ਫਰਮਾਉਂਦੇ ਹਨ ਕਿ ਜਿਹੜੇ ਨੇ ਜੋ ਜਤੀ ਬ੍ਰਹਮਚਾਰੀ ਸਤੀ, ਜਿਹੜੇ ਸਤਵਾਦੀ ਹੈ, ਸੰਤੋਖੀ ਤੇ ਬੜੇ ਲੜਾਕੇ ਯੋਧੇ ਵੀ ਉਹ ਵਡਿਆਈ ਕਰ ਰਹੇ ਉਹਦੀ। ਗਾਵਨ ਪੰਡਿਤ ਪੜਨ ਰਖੀਸਰ, ਜੁਗ ਜੁਗ ਵੇਦਾ ਨਾਲੇ। ਚੌਹਾਂ ਯੁੱਗਾਂ ਵਿੱਚ ਵੇਦਾਂ ਨੂੰ ਪੜ੍ਹਨ ਵਾਲੇ ਪੰਡਿਤ ਤੇ ਵੱਡੇ ਵੱਡੇ ਰਿਸ਼ੀ ਮੁਨੀ ਵੀ ਉਹ ਵਾਹਿਗੁਰੂ ਦਾ ਜਸ ਗਾਉਂਦੇ ਆ। ਗਾਵਹਿ ਮੋਹਣੀਆਂ ਮਨ ਮੋਹਨ, ਸੁਰਗਾ ਮਛ ਪਇਆਲੇ। ਸਵਰਗ ਲੋਕ, ਮਾਤ ਲੋਕ ਤੇ ਪਤਾਲ ਲੋਕ ਦੀਆਂ ਜਿਹੜੀਆਂ ਮਨ ਨੂੰ ਮੋਹ ਲੈਣ ਵਾਲੀਆਂ ਮੋਹਣੀਆਂ ਨੇ, ਭਾਵ ਇਸਤਰੀਆਂ ਉੱਥੇ ਦੀਆਂ ਮੋਹਣੀਆਂ ਹੁੰਦੀਆਂ, ਉਹ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੀਆਂ ਨੇ, ਕਿਉਂਕਿ ਉਹਨਾਂ ਨੂੰ ਵੀ ਜਿਹੜਾ ਮੋਹਣਪੁਣਾ ਮਿਲਿਆ, ਸੁੰਦਰਤਾ ਮਿਲੀ ਹੈ, ਉਹ ਵੀ ਪਰਮੇਸ਼ਰ ਨੇ ਦਿੱਤੀ ਆ ਉਹਨਾਂ ਨੂੰ। ਗਾਵਨ ਰਤਨੋ ਪਾਏ ਤੇਰੇ 68 ਤੀਰਥ ਨਾਲੇ। ਉਹ ਵਾਹਿਗੁਰੂ ਦੇ ਪੈਦਾ ਕੀਤੇ ਜਿਹੜੇ 14 ਰਤਨ ਹੈ, 68 ਪ੍ਰਸਿੱਧ ਤੀਰਥ, ਉਹ ਤੀਰਥਾਂ ਸਹਿਤ ਉਹ ਗਾ ਰਹੇ ਮਿਲ ਕੇ ਸਾਰੇ ਜਾਣੇ ਉਹਨੂੰ। ਗਾਵ ਹੈ ਜੋਧ ਮਹਾਬਲ ਸੂਰਾ, ਗਾਵ ਹੈ ਖਾਣੀ ਚਾਰੇ। ਬੜੇ ਬੜੇ ਜਿਹੜੇ ਵੱਡੇ ਵੱਡੇ ਯੋਧੇ ਤੇ ਬਲਵਾਨ ਹੈ, ਸੂਰਮੇ ਅਤੇ ਫਿਰ ਚੌਹਾਂ ਖਾਣੀਆਂ ਦੇ ਜੀਵ ਜੰਤ ਹੈ, ਉਸ ਅਕਾਲ ਪੁਰਖ ਦਾ ਜਸ ਗਾ ਰਹੇ ਹਨ। ਗਾਵ ਹੈ ਖੰਡ ਮੰਡਲ ਵਰ ਭੰਡਾ, ਕਰ ਕਰ ਰੱਖੇ ਧਾਰੇ। ਨੌ ਖੰਡ ਸੱਤ ਦੀਪ ਤੇ ਅਨੇਕਾਂ ਬ੍ਰਹਿਮੰਡ, ਸੋ ਜਿਹੜੇ ਕਿ ਪਰਮੇਸ਼ਰ ਨੇ ਬਣਾ ਕੇ ਆਪਣੀ ਸ਼ਕਤੀ ਨਾਲ ਆਪੋ ਆਪਣੀ ਥਾਂ ਰੱਖੇ ਹੋਏ ਨੇ, ਉਹ ਵੀ ਉਸ ਈਸ਼ਵਰ ਦਾ ਜਿਹੜਾ ਜਸ ਹੈ ਉਹਨੂੰ ਗਾ ਰਹੇ ਹਨ। ਸੇਈ ਤੁਧ ਨੋ ਗਾਵ ਹੈ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਸੋ ਇਸ ਤਰ੍ਹਾਂ ਬਚਨ ਫਰਮਾਉਂਦੇ ਹਨ ਬਈ ਕਿ ਹੇ ਵਾਹਿਗੁਰੂ, ਤੈਨੂੰ ਉਹੀ ਗਾਉਂਦੇ ਆ ਜੋ ਤੈਨੂੰ ਚੰਗੇ ਲੱਗਦੇ ਆ, ਤੇਰੇ ਭਗਤ ਤਾਂ ਤੇਰੇ ਪ੍ਰੇਮ ਦੇ ਰਸ ਵਿੱਚ ਰੰਗੇ ਹੋਏ ਹਨ। ਹੋਰ ਕੇਤੇ ਗਾਵਨ ਸੇ ਮੈਂ ਚਿੱਤ ਨ ਆਵਨ, ਨਾਨਕ ਕਿਆ ਵਿਚਾਰੇ। ਹੋਰ ਅਨੇਕਾਂ ਜੀਵ ਤੈਨੂੰ ਗਾ ਰਹੇ ਆ ਜੋ ਮੈਨੂੰ ਯਾਦ ਹੀ ਨਹੀਂ ਆਉਂਦੇ। ਮਹਾਰਾਜ ਕਹਿੰਦੇ ਮੈਂ ਵਿਚਾਰਾ ਉਹਨਾਂ ਦੀ ਕੀ ਵਿਚਾਰ ਕਰ ਸਕਦਾ ਹਾਂ। ਸਤਿਗੁਰੂ ਮਹਾਰਾਜ ਆਪਣੀ ਇੱਥੇ ਸਤਿਗੁਰੂ ਜੀ ਨਿਮਰਤਾ ਜਣਾਉਂਦੇ ਹਨ, ਬਹੁਤ ਜਾਣਦੇ ਸਭ ਕੁਛ ਨੇ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਉਹ ਵਾਹਿਗੁਰੂ ਜਿਹੜਾ ਹੈ ਨਾ, ਉਹ ਸਦੀਵ ਕਾਲ ਸੱਚਾ ਹੈ ਤੇ ਉਹ ਸੱਚੇ ਦੀ ਜਿਹੜੀ ਵਡਿਆਈ ਮਹਿਮਾ ਵੀ ਅਕਾਲ ਪੁਰਖ ਦੀ ਸੱਚੀ ਹੋਈ ਹੈ। ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਸੋ ਇਸ ਤਰ੍ਹਾਂ ਫਰਮਾਉਂਦੇ ਆ ਪਾਵਨ ਬਚਨ, ਉਹ ਸੱਚਾ ਵਾਹਿਗੁਰੂ ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਅੱਗੋਂ ਵੀ ਹੋਵੇਗਾ। ਉਹ ਨਾ ਜੰਮਦਾ ਤੇ ਨਾ ਹੀ ਮਰਦਾ, ਜਿਹਨੇ ਸਾਰੀ ਰਚਨਾ ਰਚਾਈ ਹੈ ਅਕਾਲ ਪੁਰਖ ਜੀ ਨੇ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ।
ਸੋ ਇਸ ਪ੍ਰਕਾਰ ਪਾਵਨ ਬਚਨ ਫਰਮਾਉਂਦੇ, ਆਪਣੀ ਮਾਇਆ ਸ਼ਕਤੀ ਨਾਲ ਉਸ ਵਾਹਿਗੁਰੂ ਨੇ ਇਹ ਕਈ ਰੰਗਾਂ ਰੰਗਾਂ ਦੀ ਜਿਹੜੀ ਹੈ ਤਾਂ ਕਈ ਕਿਸਮਾਂ ਦੀ ਸ੍ਰਿਸ਼ਟੀ ਰਚੀ ਹੋਈ ਹੈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਉਹ ਆਪਣੀ ਇਹ ਸਾਰੀ ਰਚਨਾ ਜਿਹੜੀ ਕੁਦਰਤ ਹੈ, ਕੁਦਰਤ ਨੂੰ ਬਣਾ ਬਣਾ ਕੇ ਵੇਖਦਾ। ਜਿਸ ਤਰ੍ਹਾਂ ਕਿ ਉਹਦੀ ਵਡਿਆਈ ਤੋਂ ਭਾਵ ਹੁੰਦੀ ਇੱਛਾ, ਇੱਛਾ ਮੁਤਾਬਕ ਉਹ ਸਾਰਾ ਕੁਝ ਬਣਾ ਕੇ ਦੇਖਦਾ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਸੋ ਇਸ ਤਰ੍ਹਾਂ ਪਾਵਨ ਬਚਨ ਫਰਮਾਉਂਦੇ ਆ, ਜਿਹੜੀ ਗੱਲ ਉਹਨੂੰ ਚੰਗੀ ਲੱਗਦੀ ਹੈ ਉਹ ਕਰਦਾ। ਫਿਰ ਕੋਈ ਉਹਦੇ ਵਾਹਿਗੁਰੂ ਦੇ ਅੱਗੇ ਹੁਕਮ ਨਹੀਂ ਕਰ ਸਕਦਾ, ਕਿਉਂਕਿ ਤੂੰ ਇਸ ਤਰ੍ਹਾਂ ਕਰੋ, ਤੁਸੀਂ ਇਸ ਤਰ੍ਹਾਂ ਕਰੋ। ਉਹ ਅਕਾਲ ਪੁਰਖ ਦੀ ਆਪਣੀ ਮਰਜ਼ੀ ਹੁੰਦੀ ਹੈ। ਸੋ ਪਾਤ ਸਾਹ ਸਾਹ ਪਾਤ ਸਾਹਿਬ, ਨਾਨਕ ਰਹਿਣ ਰਜਾਈ। ਉਹ ਸੱਚਾ ਪਾਤਸ਼ਾਹ ਪਾਤਸ਼ਾਹ ਦਾ ਪਾਤਸ਼ਾਹ ਹੈ। ਸਤਿਗੁਰੂ ਜੀ ਮਹਾਰਾਜ ਕਥਨ ਕਰਦੇ ਆ ਕਿ ਉਹਦੀ ਰਜਾ ਜਿਹੜੀ ਹੁਕਮ ਵਿੱਚ ਰਹਿਣਾ ਹੀ ਚੰਗਾ ਭਾਈ, ਉਹਦੇ ਹੁਕਮ ਤੋਂ ਬਾਹਰ ਨਹੀਂ ਜਾਣਾ।